ਹਾਂਜੀ ਦੋਸਤੋ, ਪਹਿਲਾਂ ਤਾਂ ਜੀ ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਮੇਰੇ ਵੀਰ ਹੋਣੀ ਇੱਕ ਵਿਸ਼ੇਸ਼ ਉਪਰਾਲਾ ਕਰਨ ਜਾ ਰਹੇ ਨੇ। ਇਹ ਪਿੰਡ ਹਿੰਮਤਗੜ੍ਹ ਛੰਨਾ, ਤਹਿਸੀਲ ਅਮਲੋਹ, ਜ਼ਿਲ੍ਹਾ ਫ਼ਤਹਿਗੜ੍ਹ ਸਾਹਿਬ ਵਿੱਖੇ ਮਿਤੀ 12 ਅਕਤੂਬਰ 2025, ਦਿਨ ਐਤਵਾਰ ਨੂੰ ਇੱਕ ਐਥਲੈਟਿਕ ਮੀਟ ਕਰਾਉਣ ਜਾ ਰਹੇ ਨੇ, ਜਿਹਦੀ ਵਿਸ਼ੇਸ਼ਤਾ ਇਹ ਆ ਕਿ ਉੱਥੇ ਬਜ਼ੁਰਗ ਵੀ ਪਾਰਟਿਸਿਪੇਟ ਕਰ ਸਕਦੇ ਨੇ। ਜਿਹੜੇ ਪ੍ਰੋਗਰਾਮ ਦੇ ਤਹਿਤ ਜੋ ਇਹ ਕਰਾਉਣ ਜਾ ਰਹੇ ਨੇ, ਉਹ ਮੈਂ ਤੁਹਾਨੂੰ ਵੇਰਵਾ ਦੱਸ ਦਿੰਦਾ ਵੀ ਕੀ ਆ। ਇਹਦੇ 'ਚ ਜੀ 6 ਗਰੁੱਪ ਹੋਣਗੇ ਪ੍ਰੋਗਰਾਮਾਂ ਦੇ ਵਿੱਚ। 14 ਤੇ 14 ਸਾਲ ਤੋਂ ਘੱਟ ਵਾਲੇ ਬੱਚੇ ਹੋਣਗੇ, 18 ਤੇ 18 ਸਾਲ ਤੋਂ ਘੱਟ ਵਾਲੇ ਬੱਚੇ, 21 ਅਤੇ 21 ਸਾਲ ਤੋਂ ਘੱਟ ਵਾਲੇ ਬੱਚੇ, 21 ਸਾਲ ਤੋਂ ਉੱਪਰ ਵਾਲੇ ਓਪਨ, ਠੀਕ ਹੈ ਜੀ। ਉਦੋਂ ਬਾਅਦ 'ਚ ਆ ਜਾਓ ਜੀ ਦੂਜੀ ਕੈਟੇਗਰੀ ਵੱਡੇ ਵਾਲੇ 'ਚ, 45 ਤੋਂ 55 ਸਾਲ ਦੀ ਕੈਟੇਗਰੀ ਹੈ ਇੱਕ ਗਰੁੱਪ ਆ, ਤੇ ਇੱਕ ਆ ਜੀ ਛੇਵੀਂ 55 ਤੋਂ 75 ਸਾਲ ਦੀ ਉਮਰ ਦੇ ਜਿਹੜੇ ਬਜ਼ੁਰਗਾਂ ਦਾ ਗਰੁੱਪ ਆ। ਤੇ ਇਹ 6 ਗਰੁੱਪ ਨੇ ਜੀ, ਤੇ ਛੇਆਂ ਦੇ ਵੱਖਰੇ ਵੱਖਰੇ ਇਨਾਮ ਨੇ। ਪਹਿਲਾ ਇਨਾਮ ਹੈ ਜੀ 3100 ਰੁਪਈਆ ਵਿਦ ਮੈਡਲ ਐਂਡ ਟਰੋਫੀ। ਦੂਜਾ ਇਨਾਮ ਹੈ ਜੀ 2100 ਰੁਪਈਆ ਮੈਡਲ। ਤੀਜਾ ਇਨਾਮ ਹੈ ਜੀ 1100 ਰੁਪਈਆ ਵਿਦ ਮੈਡਲ। ਇਹ ਸਾਰੇ ਹੈਗੇ ਮੇਲ ਵਾਸਤੇ ਆ, ਫੀਮੇਲ ਵਾਸਤੇ ਕੋਈ ਨਹੀਂ ਗਾ ਜੀ, ਸਿਰਫ ਮੇਲਸ ਦੀ ਐਂਟਰੀ ਆ ਉੱਥੇ। ਤੇ 6 ਦੇ 6 ਗਰੁੱਪਾਂ ਦੇ ਵੱਖਰੇ ਵੱਖਰੇ ਇਨਾਮ ਨੇ। ਤਿੰਨ ਪਹਿਲੇ ਗਰੁੱਪ 'ਚੋਂ, ਤਿੰਨ ਦੂਜੇ 'ਚੋਂ, ਇੱਦਾਂ ਇਨਾਮ ਮਿਲਣਗੇ। ਤੇ ਅੱਗੇ ਆ ਜਾਓ ਦੋਸਤੋ, ਵੀਰ ਉਹਨਾਂ ਦਾ ਜਿਹੜਾ ਸੰਪਰਕ ਆ ਨੰਬਰ, ਉਹ ਹੈਗਾ ਜੀ 73470 91013, 73470 91013, 73470 91013। 100 ਰੁਪਏ ਐਂਟਰੀ ਫੀਸ ਆ ਜੀ। ਸੋ ਦੋਸਤੋ, ਜ਼ਰੂਰ ਪਹੁੰਚਿਓ ਤੇ ਆਪਣੇ ਵੀਰ ਜੀ ਵੱਲੋਂ ਵੀ ਬੇਨਤੀ ਪ੍ਰਵਾਨ ਕਰਿਓ। ਬਾਈ ਜੀ, ਦੱਸ ਦਿਓ ਸਾਰਾ ਦੁਬਾਰਾ ਤੋਂ, ਬੇਨਤੀ ਕਰ ਦਿਓ ਤੁਸੀਂ।
ਬਿਲਕੁਲ। ਤਾਂ ਇੱਕ ਤਾਂ ਵੀਰ ਜੀ ਇਹ ਇਕੱਲਾ ਬੁਆਏਜ਼ ਵਾਸਤੇ ਹੈ, ਗਰਲ ਵਾਸਤੇ ਨਹੀਂ ਹੈਗਾ।
ਹਾਂ, ਤੇ ਬਿਲਕੁਲ।
ਹਾਂਜੀ, ਤੇ ਦੂਜੀ ਗੱਲ ਇਹਦੇ ਵਿੱਚ ਜਿਹੜਾ ਫਸਟ, ਸੈਕੰਡ, ਥਰਡ ਇਨਾਮ ਕੱਢੇ ਜਾਣੇ ਨੇ, ਉਹ ਸਾਰੇ ਗਰੁੱਪਾਂ ਦੇ ਵਿੱਚ ਕੱਢੇ ਜਾਣਗੇ।
ਬਿਲਕੁਲ।
ਠੀਕ ਹੈ ਜੀ।
ਹਾਂਜੀ।
ਇਹ ਤਰੀਕ ਵੀ 12 ਤਰੀਕ ਨੂੰ ਰੱਖਿਆ ਜੀ ਆਪਾਂ ਪ੍ਰੋਗਰਾਮ, ਦਿਨ ਐਤਵਾਰ ਦਾ ਜੀ। ਉੱਥੇ ਜ਼ਰੂਰ ਪਹੁੰਚਣਾ ਜੀ ਸਾਰਿਆਂ ਨੇ। ਤੇ ਇਹ ਬਜ਼ੁਰਗਾਂ ਲਈ ਖਾਸ ਹੈ ਕਿ ਬਜ਼ੁਰਗਾਂ ਨੂੰ ਵੀ ਇੱਕ ਯੋਗਦਾਨ ਦਿੱਤਾ ਗਿਆ ਇਸ ਚੀਜ਼ ਦੇ ਵਿੱਚ। ਤੇ ਇੱਕ ਆਪਣੀ ਜਿਹੜੀ ਐਂਟਰੀ ਫੀਸ ਹੈ, ਉਹ 14 ਸਾਲ ਤੋਂ ਜਿਹੜੇ ਘੱਟ ਵਾਲੇ ਬੱਚੇ ਨੇ ਜਾਂ 14 ਸਾਲ ਵਾਲੇ ਨੇ, ਉਹਨਾਂ ਲਈ ਫ੍ਰੀ ਹੈ।
ਠੀਕ ਹੈ।
ਠੀਕ ਹੈ ਜੀ। ਤੇ ਜਿਹੜੇ ਉਸ ਤੋਂ ਉੱਪਰ ਨੇ, ਉਹਨਾਂ ਨੂੰ ਐਂਟਰੀ 100 ਰੁਪਏ ਫੀਸ ਹੈ ਇੱਕ, ਤੇ ਬਾਕੀ 14 ਸਾਲ ਵਾਲਿਆਂ ਨੂੰ ਫ੍ਰੀ ਹੈ।
ਹਾਂ, ਠੀਕ ਹੈ ਜੀ।
ਹਾਂਜੀ, ਹਾਂਜੀ।
ਹੋਰ ਕੋਈ ਵਿਸ਼ੇਸ਼?
ਬਸ ਜੀ, ਬਸ।
ਆਹੀ ਕੁਛ ਹੈ ਜੀ?
ਬਿਲਕੁਲ।
ਠੀਕ ਆ ਦੋਸਤੋ, ਇਹ ਪ੍ਰੋਗਰਾਮ ਗ੍ਰਾਮ ਪੰਚਾਇਤ, ਨਗਰ ਨਿਵਾਸੀ ਤੇ NRI ਭਰਾਵਾਂ ਦੇ ਸਹਿਯੋਗ ਨਾਲ ਹੋ ਰਿਹਾ।
ਠੀਕ ਹੈ ਜੀ।
ਬਿਲਕੁਲ ਜੀ।
ਤੇ ਕੁਝ ਹੋਰ ਕੋਈ ਓਕੇ ਹੈ ਜੀ ਸਾਰਾ ਕੁਝ?
ਇੱਕ ਬਸ ਇਹ ਜਿਹੜੀ ਇਹ 'ਚ ਰੇਸ ਹੈ, 200 ਮੀਟਰ ਹੋਣ ਜਾ ਰਹੀ ਹੈ।
ਅੱਛਾ ਜੀ।
ਤੇ ਇੱਕ 400 ਮੀਟਰ ਤੇ ਇੱਕ 800 ਮੀਟਰ ਹੈ ਜੀ।
ਤਿੰਨ ਰੇਸਾਂ।
ਇਹ ਤਿੰਨ ਇਵੈਂਟ ਹੋਣਗੇ। ਜਿਹੜੇ 14 ਸਾਲ ਤੋਂ ਘੱਟ ਵਾਲੇ ਬੱਚੇ ਨੇ, ਉਹਨਾਂ ਦੀ 200 ਮੀਟਰ ਹੋਊਗੀ। ਜਿਹੜੇ ਉਸ ਤੋਂ ਉੱਪਰ ਵਾਲੇ ਗਰੁੱਪ ਨੇ, ਉਹਨਾਂ ਦਾ 400 ਮੀਟਰ ਤੇ 800 ਮੀਟਰ ਹੋਊਗਾ।
ਠੀਕ ਹੈ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।